ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। 16 ਤਰੀਕ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਪੂਰਨ ਸਪੋਰਟ ਕੀਤੀ ਗਈ। ਹਰੇਕ ਸ਼ਹੀਦ ਊਧਮ ਸਿੰਘ ਚੌਂਕ ਜਲਾਲਾਬਾਦ ਤੇ ਅੱਜ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਤੇ ਮੋਦੀ ਦੀਆਂ ਮਾਰੂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਗਿਆ। ਤਾਂ ਉਹ ਸਾਡੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਉਣੇ ਆ।
ਆਏ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਹੋ?
ਬਿਲਕੁਲ ਜੀ, ਅੱਜ ਕੇਂਦਰੀ 10 ਟ੍ਰੇਡ ਯੂਨੀਅਨਾਂ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਅਸੀਂ ਪੰਜਾਬ 'ਚ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਸ਼ਾਮਲ ਆ, ਉੱਥੇ ਉੱਥੇ ਅਸੀਂ ਵੱਡੇ ਇਕੱਠਾਂ ਦੇ ਵਿੱਚ ਆਪਦੇ ਸਾਥੀਆਂ ਸਮੇਤ ਸ਼ਾਮਲ ਹੋਏ।
ਕੀ ਲੱਗਦਾ ਅੱਜ ਭਾਰਤ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਆ ਕਿ ਅਜੇ ਵੀ ਜਿਹੜੀਆਂ ਕੋਈ ਘਰਾਣਿਆਂ ਦੀਆਂ ਦੁਕਾਨਾਂ ਨੇ ਖੁੱਲੀਆਂ ਨੇ?
ਅੱਜ ਪੰਜਾਬ ਤਾਂ ਬਹੁਤ ਇਤਿਹਾਸਕ ਬੰਦ ਹੋਇਆ। ਪੰਜਾਬ ਦਾ ਤਾਂ ਬਹੁਤ ਸਾਰੇ ਵੱਡੇ ਸ਼ਹਿਰ ਜਿਹੜੇ ਸਾਡੇ ਕੋਲ ਜਾਣਕਾਰੀਆਂ ਨੇ, ਟਰਾਂਸਪੋਰਟਰਾਂ ਦੀਆਂ ਯੂਨੀਅਨਾਂ ਨੇ ਬੰਦ ਕੀਤਾ, ਦੁੱਧ ਦੀ ਯੂਨੀਅਨ ਨੇ ਬੰਦ ਕੀਤਾ ਔਰ ਵਪਾਰ ਮੰਡਲ ਜਿਹੜੇ ਬੰਦ ਕਰਕੇ ਇਕੱਠਾਂ ਦੇ ਵਿੱਚ ਸ਼ਾਮਲ ਹੋਇਆ। ਪੰਜਾਬ ਇੱਕ ਇਤਿਹਾਸਕ ਬੰਦ ਵੱਲ ਔਰ ਪੂਰੇ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਥਾਵਾਂ ਤੇ ਸਫਲ ਬੰਦ ਹੋਏ ਆ, ਪਰ ਇਹ ਪ੍ਰੈਪਰੇਸ਼ਨ ਆ ਕਿਉਂਕਿ ਇਹ ਪਹਿਲਾ ਸੱਦਾ ਸੀਗਾ। ਲਗਾਤਾਰ ਜਿਵੇਂ ਮੂਵਮੈਂਟ ਬਣਨੀ ਆ ਤੇ ਜੇ ਗਾਂਹ ਵੀ ਜੇ ਕੋਈ ਸੱਦਾ ਆਊਗਾ, ਲੋਕ ਉਹਨੂੰ ਫੁੱਲ ਚੜਾਉਣਗੇ।
ਇੱਕ ਪਾਸੇ ਤਾਂ ਅੱਜ ਭਾਰਤ ਬੰਦ ਆ, ਦੂਜੇ ਪਾਸੇ ਜਿਹੜੇ ਸ਼ਰਾਬ ਦੇ ਠੇਕੇ ਨੇ ਸ਼ਰੇਆਮ ਖੁੱਲੇ ਨੇ, ਇਹਦੇ ਬਾਰੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਪ੍ਰਸ਼ਾਸਨ ਇੱਥੋਂ ਇਹ ਸਾਬਤ ਹੁੰਦਾ ਕਿ ਲੋਕਾਂ ਨੂੰ ਦੇਣਾ ਕੀ ਚਾਹੁੰਦੇ ਨੇ। ਠੀਕ ਆ, ਜਦੋਂ ਅੱਜ ਬਹੁਤ ਸਾਰੀਆਂ ਕੇਂਦਰੀ ਟ੍ਰੇਡ ਯੂਨੀਅਨ ਨੇ ਹੜਤਾਲ ਕੀਤੀ ਹੈ ਤੇ ਠੇਕੇ, ਪੰਜਾਬ ਸਰਕਾਰ ਦੀ ਪਾਲਿਸੀ ਬਿਲਕੁਲ ਸਪਸ਼ਟ ਆ ਕਿ ਪੰਜਾਬ ਦੇ ਲੋਕਾਂ ਨੂੰ ਨਾ ਐਜੂਕੇਸ਼ਨ ਦੇਣੀ ਆ, ਨਾ ਰੁਜ਼ਗਾਰ ਦੇਣਾ। ਠੇਕੇ 24 ਘੰਟੇ ਅਵੇਲੇਬਲ ਆ, ਜਦੋਂ ਮਰਜ਼ੀ ਆ ਜਾਓ। ਇਸ ਕਰਕੇ ਉਹ ਲੋਕਾਂ ਨੂੰ ਦੇਣਾ ਕੀ ਚਾਹੁੰਦੇ ਆ? ਸ਼ਰਾਬ ਦੇ ਕੇ ਜਿਹੜਾ ਰੈਵਨਿਊ ਇਕੱਠਾ ਕਰਨਾ ਚਾਹੁੰਦੇ ਆ। ਇਹ ਪੰਜਾਬ ਸਰਕਾਰ ਦੀ ਪਾਲਿਸੀ ਹੈ।
ਕਈ ਕਿਸਾਨਾਂ ਦੇ ਵੱਲੋਂ ਦਿੱਲੀ ਨੂੰ ਕੂਚ ਕੀਤਾ ਗਿਆ, ਕਈਆਂ ਦੇ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਜਿਹੜੇ ਕਿਸਾਨਾਂ ਦੇ ਵੱਲੋਂ ਤਾਂ ਦਿੱਲੀ ਨੂੰ ਕੂਚ ਕੀਤਾ ਗਿਆ, ਜੇਕਰ ਹਰਿਆਣਾ ਸਰਕਾਰ ਦੀ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਬੜਾ ਵੱਡਾ ਜਿਹੜਾ ਤਸ਼ੱਦਦ ਹੈ ਕਿਸਾਨਾਂ ਦੇ ਉੱਪਰ ਕੀਤਾ ਜਾ ਰਿਹਾ। ਹਰਿਆਣਾ ਦੇ ਮਨੋਹਰ ਲਾਲ ਖੱਟਰ ਦਾ ਬਿਆਨ ਆਇਆ ਕਿ ਅਸੀਂ ਭਾਰਤ ਤੋਂ ਵੱਖ ਨਹੀਂ ਹੋਵਾਂਗੇ, ਪੰਜਾਬ ਆਪਦੇ ਆਪ ਨੂੰ ਵੱਖ ਕਰਨਾ ਚਾਹੁੰਦਾ ਤਾਂ ਕਰ ਲਵੇ। ਕੀ ਕਹਿਣਾ ਚਾਹੋਗੇ ਜਿਹੜਾ ਕਿਸਾਨਾਂ ਦੇ ਉੱਪਰ ਵੱਡਾ ਤਸ਼ੱਦਦ ਕੀਤਾ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਅਸੀਂ ਜੋ ਸਾਡੇ ਕਿਸਾਨਾਂ ਤੇ ਤਸ਼ੱਦਦ ਹੋਇਆ, ਹੰਝੂ ਗੈਸ ਦੇ ਗੋਲੇ ਸਿੱਟੇ ਗਏ ਆ ਔਰ SLR ਦਾਗੀਆਂ ਗਈਆਂ ਔਰ ਬਾਰਡਰ ਕੰਕਰੀਟ ਬਣਾ ਕੇ ਇਹ ਅਹਿਸਾਸ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪੰਜਾਬ ਕੋਈ ਵੱਖਰਾ ਤੇ ਭਾਰਤ ਕੋਈ ਵੱਖਰਾ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਜੋ ਜਿਹੜਾ ਤਸ਼ੱਦਦ ਹੋਇਆ ਕਿਸਾਨਾਂ ਤੇ, ਉਹਦੀ ਅਸੀਂ ਪੁਰਜੋਰ ਨੌਜਵਾਨ ਭਾਰਤ ਸਭਾ ਵੱਲੋਂ ਨਿਖੇਧੀ ਕਰਦੇ ਹਾਂ ਔਰ ਅਸੀਂ ਇਹ ਬੇਨਤੀ ਵੀ ਕਰਨੀ ਚਾਹਾਂਗੇ ਕਿ ਕੇਂਦਰ ਦੇ ਵਿੱਚ ਜੋ ਸੱਤਾ ਉਹ ਹਿਟਲਰ ਦੀ ਨੀਤੀ ਤੇ ਆ। ਕੇਂਦਰ 'ਚ ਜੋ ਸੱਤਾ ਉਹ ਇੱਥੇ ਘੱਟ ਗਿਣਤੀਆਂ ਨੂੰ ਟਾਰਗੇਟ ਕਰਕੇ ਇੱਥੇ ਦੋ ਹੀ ਕਾਰਪੋਰੇਟ ਜਿਹੜੇ ਅੰਬਾਨੀ ਅਡਾਨੀ, ਉਹਨਾਂ ਨੂੰ ਫਾਇਦਾ ਦਿਵਾਉਣ ਲਈ ਸਾਰੇ ਦੁਕਾਨਦਾਰਾਂ ਨੂੰ ਸਾਰੇ ਪਰਚੂਨ ਦੇ ਖੇਤਰ ਚੋਂ ਬਾਹਰ ਕੱਢ ਕੇ, ਇੱਥੇ ਮੰਡੀਆਂ APMC market ਖਤਮ ਕਰਕੇ, ਇੱਥੇ ਨਿਊ ਐਜੂਕੇਸ਼ਨ ਪਾਲਿਸੀ ਲਿਆ ਕੇ ਜਿਹੜੀ ਵਿਦਿਆਰਥੀਆਂ ਤੋਂ ਸਿੱਖਿਆ ਖੋਹ ਕੇ, ਰੁਜ਼ਗਾਰ ਨਾ ਦੇ ਕੇ ਉਹਨਾਂ ਨੂੰ ਬੇਰੁਜ਼ਗਾਰਾਂ ਦੀ ਫੌਜ ਖੜੀ ਕਰਕੇ ਔਰ ਮਜ਼ਦੂਰਾਂ ਦੇ ਖਿਲਾਫ ਲੇਬਰ ਕੋਡ ਲਿਆ ਕੇ, ਕਿਸਾਨਾਂ ਦੇ ਖਿਲਾਫ ਖੇਤੀ ਕਾਨੂੰਨ ਲਿਆ ਕੇ ਸਾਰੇ ਵਰਗਾਂ ਨੂੰ ਰਗੜ ਦੇਣਾ ਚਾਹੁੰਦੀ ਆ ਤੇ ਇਹਨੂੰ ਕੋਈ ਇੱਕ ਦੋ ਯੂਨੀਅਨਾਂ ਜਾ ਕੇ ਹਰਾ ਨਹੀਂ ਸਕਦੀਆਂ, ਇਹ ਸਾਡੀ ਸਮਝ ਆ।
ਅਸੀਂ ਇਹ ਸਮਝ ਰੱਖਦੇ ਹਾਂ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜਿਵੇਂ 2019 ਵਾਲਾ ਅੰਦੋਲਨ ਹੋ ਕੇ ਹਟਿਆ, ਸੰਯੁਕਤ ਮੋਰਚਾ ਇਕੱਠਾ ਹੋ ਕੇ ਗਿਆ, ਅੱਜ ਪੂਰੇ ਭਾਰਤ ਦੇ ਲੋਕਾਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਵੱਡੀ ਐਜੀਟੇਸ਼ਨ ਬਿਲਡ ਕਰਨੀ ਚਾਹੀਦੀ।
ਕੀ ਲੱਗਦਾ ਇਹਨਾਂ ਹਾਲਾਤਾਂ ਤੋਂ ਬਾਅਦ ਜਿਹੜੇ ਹਰਿਆਣੇ ਦੇ ਲੋਕ ਨੇ, ਕਿਸਾਨ ਨੇ, ਕਿਉਂਕਿ ਹਰਿਆਣੇ ਦੇ ਕਿਸਾਨ ਵੀ ਇੱਕ ਹਿੱਸਾ ਬਣ ਚੁੱਕੇ ਨੇ ਇਸ ਅੰਦੋਲਨ ਦਾ, ਸਰਕਾਰ ਡੇਗ ਸਕਦੇ ਨੇ ਖੱਟੜ ਸਰਕਾਰ?
ਦੇਖੋ, ਹਰਿਆਣੇ ਦੀ ਜਿਹੜੀ ਸਰਕਾਰ ਆ, ਪਹਿਲਾਂ ਵੀ ਉਹਦੇ ਹੁਣ ਮੂੰਹ ਦੀ ਖਾਣੀ ਪਈ ਸੀ। ਮਨੋਹਰ ਲਾਲ ਖੱਟਰ ਦਾ ਜਹਾਜ਼ ਤੱਕ ਨਹੀਂ ਲੋਕਾਂ ਨੇ ਉਤਰਨ ਦਿੱਤਾ ਅੰਬਾਲੇ ਦੇ ਵਿੱਚ। ਜਿਹੜਾ ਇਹਨਾਂ ਦਾ ਡਿਪਟੀ ਸੀਐਮ ਆ, ਉਹਦਾ ਜਹਾਜ਼ ਤੱਕ ਨਹੀਂ ਉਤਰਨ ਦਿੱਤਾ ਸੀਗਾ। ਜਿਹੜਾ ਹਰਿਆਣੇ ਦੇ ਵਿੱਚ ਇਨਕਲਾਬੀ ਜਿਹੜੀ ਕਿਸਾਨਾਂ ਦੀ ਬਹੁਤ ਵੱਡੀ ਲਹਿਰ ਆ, ਔਰ ਇਹ ਇਕੱਲੇ ਹਰਿਆਣਾ ਖੱਟਰ ਦੇ ਬਾਪ ਦਾ ਨਹੀਂ ਹੈ। ਹਰਿਆਣੇ ਦੇ ਵਿੱਚ ਕਿਰਤੀ ਮਜ਼ਦੂਰ ਵੀ ਰਹਿੰਦੇ ਆ, ਕਿਸਾਨ ਵੀ ਰਹਿੰਦੇ ਆ। ਉਹ ਕਿਸਾਨਾਂ ਦੇ ਮਜ਼ਦੂਰਾਂ ਦੇ ਅੰਦੋਲਨ ਦੇ ਨਾਲ ਹਮੇਸ਼ਾ ਹਮਾਇਤ ਕਰਦੇ ਰਹੇ ਆ। ਇਸ ਕਰਕੇ ਇਹ ਇਕੱਲੇ ਖੱਟਰ ਦੇ ਬਿਆਨ ਤੋਂ ਨਹੀਂ ਹੈ ਕਿ ਵੜਨ ਨਹੀਂ ਦਿੱਤਾ ਜਾਊਗਾ। ਜਿੱਦੇ ਆਈ ਤੇ ਆ ਗਏ, ਜਿੱਦੇ ਸੰਯੁਕਤ ਮੋਰਚਾ ਸੱਦਾ ਦੇਊਗਾ, ਕੋਈ ਬਾਰਡਰ ਨਹੀਂ ਰੋਕ ਸਕਦਾ। ਜਦੋਂ ਪੰਜਾਬ ਦੇ ਲੋਕ ਪਹਿਲਾਂ ਵੀ ਇਕੱਠੇ ਹੋ ਕੇ ਲੜੇ ਸੀ, ਲੰਘ ਗਏ ਆ, ਤੇ ਹਰਿਆਣੇ ਦੇ ਲੋਕਾਂ ਨੇ ਵੀ ਸਾਥ ਦਿੱਤਾ। ਹੁਣ ਵੀ ਜੇ ਕੋਈ ਇਕੱਠਿਆਂ ਦਾ ਸੱਦਾ ਆਊਗਾ, ਫਿਰ ਕਿੱਡੀ ਮਰਜ਼ੀ ਰੋਕ ਲਾ ਲੈਣ, ਰੋਕ ਨਹੀਂ ਸਕਣਗੇ, ਲੋਕ ਦਿੱਲੀ ਜਾਣਗੇ।
ਕੀ ਤੁਹਾਡੀ ਨੌਜਵਾਨ ਭਾਰਤ ਸਭਾ ਵੱਲੋਂ ਵੀ ਕੋਈ ਮੈਂਬਰ ਦਿੱਲੀ ਨੂੰ ਕੂਚ ਕਰ ਰਹੇ ਨੇ?
ਅਸੀਂ ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਹਮਾਇਤ ਕਰਦੇ ਹਾਂ, ਇਸ ਕਰਕੇ ਜੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਵੱਡਾ ਪੈਟਰਨ ਆ, ਜਿਹਦੇ 'ਚ ਭਾਰਤ ਪੱਧਰ ਤੇ 500 ਜਥੇਬੰਦੀਆਂ ਸ਼ਾਮਲ ਨੇ, ਜੇ ਉਹ ਕੋਈ ਹਮਾਇਤ ਦੇਊ, ਜਿਹੜਾ ਸੱਦਾ ਦੇਊਗਾ, ਅਸੀਂ ਬਿਲਕੁਲ ਉਹਨਾਂ ਦੇ ਨਾਲ ਜਿਹੜਾ ਸਮਰਥਨ ਕਰਾਂਗੇ।
ਕੀ ਮੋਦੀ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਬਣਦੀਆਂ ਪੂਰੀਆਂ ਕਰੇਗੀ ਆਉਣ ਵਾਲੇ ਸਮੇਂ 'ਚ?
ਦੇਖੋ, ਲੱਗਦਾ ਨਹੀਂ ਹੈ, ਜਿਸ ਹਿਸਾਬ ਦੇ ਨਾਲ ਕਾਰਪੋਰੇਟ ਨੂੰ ਸਾਰਾ ਕੁਝ ਦੇਣਾ ਚਾਹੁੰਦੇ ਆ, ਤੇ ਇਸ ਕਰਕੇ ਜਿਹੜੇ ਲੋਕ ਲੜਨਗੇ, ਜਿੰਨਾ ਲੜਨਗੇ ਓਨਾ ਹੀ ਹਾਸਲ ਕਰ ਸਕਣਗੇ। ਬਹੁਤ ਵੱਡੀ ਲਹਿਰ ਚਾਹੀਦੀ ਹੈ ਇਹਦੇ ਲਈ, ਜਿਹੜੀ ਪਿਛਲੀ ਵਾਰੀ ਵੀ ਉਹਦੀ ਧੌਣ ਦੇ ਵਿੱਚੋਂ ਕਿੱਲਾ ਜਿਹੜਾ ਕੱਢਿਆ ਗਿਆ ਸੀਗਾ। ਇਸ ਕਰਕੇ ਪਹਿਲਾਂ
ਪਰ ਪਿਛਲੀ ਵਾਰ ਤਾਂ ਮੋਦੀ ਨੇ ਇੱਕ ਲੋਲੀਪੋਪ ਦਿੱਤਾ ਸੀ ਕਿਸਾਨਾਂ ਨੂੰ ਕਿ ਜਿਹੜਾ ਇੱਕ ਵਾਰ ਜਿਹੜਾ ਧਰਨਾ ਦਿੱਲੀ ਦੇ ਵਿੱਚੋਂ ਚੁਕਾਇਆ ਜਾਵੇ, ਪਰ ਉਸ ਦੇ ਬਾਵਜੂਦ ਵੀ ਜਿਹੜੇ ਕੋਈ ਮੰਗਾਂ ਮੰਨੀਆਂ ਨਹੀਂ ਸਰਕਾਰ ਨੇ।
ਨਹੀਂ, ਐ ਨਹੀਂ ਹੈ। ਤਿੰਨ ਖੇਤੀ ਕਾਨੂੰਨ ਜਿਹੜਾ ਪਾਰਲੀਮੈਂਟ 'ਚ ਪਾਸ ਕੀਤੇ, ਔਰ ਪਹਿਲਾਂ ਬਿੱਲ ਸੀਗੇ, ਫਿਰ ਉਹ ਕਾਨੂੰਨ ਬਣਾਏ ਗਏ, ਔਰ ਇਹ ਦੁਨੀਆ ਪੱਧਰ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ। ਪਹਿਲਾਂ ਕਾਨੂੰਨ ਜਿਹੜੇ ਲਾਗੂ ਹੋ ਜਾਂਦੇ ਆ, ਫਿਰ ਵਾਪਸ ਕੀਤੇ ਜਾਂਦੇ ਆ। ਬਿਨਾਂ ਲਾਗੂ ਕਰਿਆਂ ਉਸੇ ਪਾਰਲੀਮੈਂਟ 'ਚ ਖੜ ਕੇ ਮੋਦੀ ਨੇ ਕਿਹਾ ਕਿ ਅਸੀਂ ਇਹ ਕਾਨੂੰਨ ਵਾਪਸ ਲੈਂਦੇ ਆ, ਔਰ ਇਹ ਬਿੱਲ ਆ ਜਿਹੜਾ ਲੋਕ ਸਭਾ 'ਚ ਪੇਸ਼ ਕਰਕੇ ਕਾਨੂੰਨ ਵਾਪਸ ਲਏ ਗਏ।
ਪਰ ਕਿਸਾਨਾਂ ਦਾ ਤਾਂ ਇਹ ਕਹਿਣਾ ਵੀ ਪਹਿਲਾਂ ਜਿਹੜਾ ਅੰਦੋਲਨ ਸੀਗਾ ਲੋਲੀਪੋਪ ਦਿੱਤਾ ਗਿਆ, 40 ਦਿਨਾਂ ਦਾ ਟਾਈਮ ਮੰਗਿਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਨਾ ਤਾਂ ਕੋਈ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਕੋਈ ਮੀਟਿੰਗ ਰੱਖੀ ਗਈ ਹੈ, ਜਿਸ ਦੇ ਚੱਲਦਿਆਂ ਹੁਣ ਜਿਹੜਾ ਫਿਰ ਦੁਬਾਰਾ ਦਿੱਲੀ ਨੂੰ ਕੂਚ ਕੀਤਾ ਗਿਆ ਕਿਸਾਨਾਂ ਦੇ ਵੱਲੋਂ।
ਨਹੀਂ, ਉਹਦੇ 'ਚ ਕੁਝ ਮੰਗਾਂ ਜਿਹੜੀਆਂ ਰਹਿੰਦੀਆਂ ਸੀਗੀਆਂ, ਜਿਹਦੇ 'ਚ ਸਰਕਾਰ ਨੇ ਏਪੀ ਜਿਹੜਾ ਐਮਐਸਪੀ ਤੇ ਕਮੇਟੀ ਬਣਾਉਣੀ ਸੀ, ਕਮੇਟੀ ਬਣਾ ਲਈ, ਪਰ ਉਹ 'ਚ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਗਏ। ਔਰ ਇਸ ਤੋਂ ਬਿਨਾਂ ਐਮਐਸਪੀ ਤੇ ਕਮੇਟੀ ਬਣਾਉਣ ਤੋਂ ਬਿਨਾਂ ਜਿਹੜੇ ਸ਼ਹੀਦ ਹੋਏ ਕਿਸਾਨ ਨੇ, ਉਹਨਾਂ ਨੂੰ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌਕਰੀਆਂ ਦਾ ਮਸਲਾ ਸੀ। ਜੋ ਦਿੱਲੀ ਦੇ ਵਿੱਚ ਪਰਚੇ ਹੋਏ, ਉਹ ਪਰਚੇ ਵਾਪਸ ਲੈਣ ਦੀ ਗੱਲ ਸੀਗੀ। ਇਸ ਤੇ ਸਰਕਾਰ ਜਿਹੜੀ ਖਰੀ ਨਹੀਂ ਉਤਰੀ। ਸਭ ਤੋਂ ਵੱਡੀ ਜਿਹੜੀ ਲੜਾਈ ਹੈ, ਐਮਐਸਪੀ ਦੀ ਲੜਾਈ ਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਕੱਲਾ ਜਦੋਂ ਐਮਐਸਪੀ ਸਾਰੇ ਮੁਲਕ ਨੂੰ ਚਾਹੀਦੀ ਆ, ਤੇ ਕੱਲਾ ਪੰਜਾਬ ਇਹਦੇ ਲਈ ਕਿਉਂ ਕੁੱਟ ਖਾਵੇ, ਕੱਲਾ ਪੰਜਾਬ ਕਿਉਂ ਲੜੇ? ਇਸ ਕਰਕੇ ਸਾਰੇ ਮੁਲਕ ਦੇ ਕਿਸਾਨ ਇਕੱਠੇ ਹੋ ਕੇ ਲੜਨ।
ਕਿਸਾਨ ਤਾਂ ਸਾਰੇ ਮੁਲਕ ਦੇ ਵਿੱਚ ਹੀ ਬੈਠੇ ਆ। ਜਿੰਨਾ ਚਿਰ ਕੋਈ ਮੁਲਕ ਪੱਧਰ ਦੀ ਮੂਵਮੈਂਟ ਨਹੀਂ ਬਣੂਗੀ, ਕੱਲਾ ਪੰਜਾਬ ਤੇ ਸਿੱਟ ਕੇ ਉਹਨੂੰ ਬਲਦੀ ਬੁੱਥੇ ਸਿੱਟਣਾ ਵੀ ਠੀਕ ਨਹੀਂ ਹੈ। ਜਦੋਂ 500 ਜਥੇਬੰਦੀਆਂ ਪੂਰੇ ਮੁਲਕ ਦੀਆਂ ਇਕੱਠੀ ਕਾਲ ਦੇ ਕੇ ਫੇਰ ਮੋਦੀ ਨੂੰ ਜਿਹੜਾ ਘੇਰਨਾ ਚਾਹੀਦਾ, ਫੇਰ ਕਿਤੇ ਜਾ ਕੇ ਐਮਐਸਪੀ ਜਿਹੜਾ ਲਿਆ ਜਾ ਸਕਦਾ।
ਕਿ ਜਿਹੜੇ ਕਿਸਾਨ ਇੱਥੇ ਸੰਘਰਸ਼ ਲੜ ਰਹੇ ਨੇ, ਉਹ ਵੀ ਦਿੱਲੀ ਨੂੰ ਕੂਚ ਕਰਨਗੇ ਆਉਣ ਵਾਲੇ ਸਮੇਂ 'ਚ?
18 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਆ, 18 ਫਰਵਰੀ ਨੂੰ। ਜੋ ਵੀ ਉਹਦੇ 'ਚ ਸੱਦਾ ਹੋਊਗਾ, ਜੇ ਦਿੱਲੀ ਜਾਣ ਦਾ ਹੋਊਗਾ ਦਿੱਲੀ ਜਾਵਾਂਗੇ। ਜੇ ਉਹਨਾਂ ਦਾ ਕੱਲ ਉਹਨਾਂ ਨੇ ਟੋਲ ਪਲਾਜ਼ੇ ਬੰਦ ਕੀਤੇ ਆ 3 ਘੰਟੇ, ਤੇ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸੱਦਾ ਆ ਜਾਏ ਕਿ ਬੀਜੇਪੀ ਨੂੰ ਘਰੋਂ ਨਹੀਂ ਨਿਕਲਣ ਦੇਣਾ, ਤੇ ਆਉਣ ਵਾਲੇ ਦਿਨਾਂ 'ਚ ਬੀਜੇਪੀ ਦੇ ਲੀਡਰਾਂ ਦੇ ਘਿਰਾਓ ਹੋਣ, ਇਹਨਾਂ ਦੇ ਦਫ਼ਤਰ ਘੇਰੇ ਜਾਣ, ਤੇ ਹੋ ਸਕਦਾ ਇਹਨਾਂ ਦੇ ਪਿੰਡਾਂ 'ਚ ਛਿੱਤਰ ਵੀ ਪੈਣ।
ਪਰ ਜੇਕਰ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਬੀਜੇਪੀ ਪਾਰਟੀ ਦੇ ਵਿੱਚ ਜਾਣ ਲਈ ਸਰੋਪੇ ਪਵਾਏ ਜਾਂਦੇ ਨੇ।
ਦੇਖੋ, ਜਿਹੜੇ ਕੋਈ ਸਿਆਸੀ ਜ਼ਮੀਨ ਗਵਾ ਚੁੱਕੇ ਲੀਡਰ ਨੇ, ਜਿਨ੍ਹਾਂ ਦੇ ਕੋਲ ਪੱਲੇ ਨਹੀਂ ਹੈ, ਜਿਨ੍ਹਾਂ ਨੇ ਬਹੁਤ ਸਾਰੇ ਘਪਲੇ ਕੀਤੇ, ਉਹਨਾਂ ਦੀ ਈਡੀ ਰਾਹੀਂ, ਉਹਨਾਂ ਦੇ ਐਨਆਈਏ ਰਾਹੀਂ, ਉਹਨਾਂ ਦੀਆਂ ਕੇਂਦਰੀ ਜਾਂਚ ਏਜੰਸੀਆਂ ਰਾਹੀਂ ਬਾਂਹ ਮਰੋੜ ਕੇ ਬੀਜੇਪੀ ਦੇ ਵਿੱਚ ਜਿਹੜਾ ਉਹ ਸ਼ਾਮਲ ਕਰਵਾਇਆ ਜਾ ਰਿਹਾ। ਇਹ ਬੀਜੇਪੀ ਦਾ ਪੈਟਰਨ ਆ, ਜਿਹੜਾ ਊਂ ਨਹੀਂ ਝੁਕਦਾ ਉਹ ਤੇ ਪਰਚੇ ਪਾਓ, ਉਹਨੂੰ ਜੇਲ੍ਹ ਸੁੱਟੋ, ਤੇ ਜਿਹੜਾ ਖਰੀਦਿਆ ਜਾ ਸਕਦਾ ਉਹਨੂੰ ਖਰੀਦੋ।
ਅਸੀਂ ਜਿਹੜਾ ਭਾਰਤ ਬੰਦ ਕੀਤਾ, ਪਿੱਛੇ 2020 ਦੇ ਵਿੱਚ ਜਿਹੜਾ ਸੰਘਰਸ਼ ਚੱਲਿਆ ਸੀਗਾ ਆਹ ਕਾਲੇ ਕਾਨੂੰਨਾਂ ਨੂੰ ਲੈ ਕੇ, ਉਹਦੇ ਵਿੱਚ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਦੇ ਉੱਤੇ ਸਰਕਾਰ ਨੇ ਨਹੀਂ ਮੰਨਿਆ, ਉਹ ਲਿਖ ਦਿੱਤਾ, ਮੰਨ ਗਏ ਸੀਗੇ, ਪਰ ਪੂਰੀਆਂ ਲਿਖਤੀ ਰੂਪ ਵਿੱਚ ਸਾਨੂੰ ਨਹੀਂ ਦਿੱਤੀਆਂ ਸੀ।
ਕਿ ਇੱਕ ਵਾਰ ਧਰਨਾ ਉੱਥੋਂ ਚੁਕਾਉਣ ਦੇ ਲਈ ਮਾੜਾ ਮੋਟਾ ਜਿਹਾ ਲਿਖਤੀ ਰੂਪ ਤੈਅ ਕੀਤਾ ਗਿਆ ਸੀ।
ਦੇਖੋ, ਉਹਨਾਂ ਨੇ ਇੱਕ ਗੱਲ ਕਹਿਤੀ ਸੀਗੀ ਵੀ ਇਹ ਸਾਡਾ 40 ਦਿਨਾਂ ਦਾ ਪ੍ਰੋਸੈਸ ਹੈ ਤੇ ਤੁਸੀਂ ਇਹ ਪ੍ਰੋਸੈਸ ਮੁਤਾਬਕ ਅਸੀਂ ਤੁਹਾਨੂੰ ਟਾਈਮ ਦੇ ਦਿਓ ਸਾਨੂੰ, ਅਸੀਂ ਇਹ ਸਾਰੀਆਂ ਤੁਹਾਡੀਆਂ ਲਿਖਤੀ ਗੱਲਾਂ ਜਿਹੜੀਆਂ ਨੇ ਉਹ ਮੰਨਾਂਗੇ ਔਰ ਲਿਖਤੀ ਗੱਲਾਂ ਪੂਰੀਆਂ ਕਰਾਂਗੇ, ਦੇ ਦਿਆਂਗੇ ਲਿਖ ਕੇ ਤੁਹਾਨੂੰ, ਜਿਹਦੇ ਵਿੱਚੋਂ ਐਮਐਸਪੀ ਸੀਗੀ ਵੀ ਐਮਐਸਪੀ ਗਰੰਟੀ ਰੂਪ ਕਰਾਂਗੇ ਅਸੀਂ ਉਹਨੂੰ ਕਾਨੂੰਨ ਦੇ ਦਾਇਰੇ 'ਚ ਲੈ ਕੇ ਆਵਾਂਗੇ। ਜਿਹੜਾ ਸਾਡਾ ਕਿਸਾਨਾਂ ਦਾ ਕਰਜ਼ਾ ਹੈ ਅਸੀਂ ਕਰਜ਼ਾ ਮੁਕਤ ਕਰਾਂਗੇ। ਜਿਹੜੀਆਂ ਸਾਡੇ ਲਖੀਮਪੁਰ ਖੀਰੀ ਤੇ ਗੱਡੀਆਂ ਚੜਾਈਆਂ ਗਈਆਂ ਵਿਜੇ ਅਸਰੀ ਟਹਿਣੀ ਤੋਂ, ਉਹਦੇ ਪਰਿਵਾਰ ਨੂੰ ਅਸੀਂ ਆਪਦੀ ਬਰਖਾਸਤ ਕਰਾਂਗੇ, ਜਥੇ ਸਰਕਾਰ ਤੋਂ ਕੱਢਾਂਗੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆਗਾ। ਔਰ ਸਾਡੇ ਜਿਹੜੀ ਐਮਐਸਪੀ ਹੈ ਇਹਨੂੰ ਪੂਰਾ ਗਰੰਟੀ 'ਚ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਸੋ ਉਹ ਪੂਰੀਆਂ ਨਹੀਂ ਕੀਤੀਆਂ। ਅਸੀਂ ਲਗਾਤਾਰ ਇਹ ਜਿਹੜੇ ਐਕਸ਼ਨ ਲੈਂਦੇ ਆ ਰਹੇ ਹਾਂ, ਲੜਦੇ ਆ ਰਹੇ ਹਾਂ ਔਰ ਅਸੀਂ ਇਸੇ ਤਰ੍ਹਾਂ ਲੜਾਂਗੇ।
ਕੋਈ ਮੀਟਿੰਗ ਹੋਈ ਸੀ ਉਸ ਤੋਂ ਬਾਅਦ ਕਿਸਾਨਾਂ ਦੀ ਕੇਂਦਰ ਦੀ ਸਰਕਾਰ ਨਾਲ?
ਵੇਖੋ, ਉਹਨਾਂ ਨਾ ਤਾਂ ਸਾਡੀ ਮੀਟਿੰਗ ਸੱਦੀ ਏ। ਕੇਂਦਰ ਦੀ ਸਰਕਾਰ ਨੂੰ ਬੜਾ ਵੱਡਾ ਹੰਕਾਰ ਏ ਵੀ ਮੈਂ ਕਿਸਾਨਾਂ ਨੂੰ ਉਠਾ ਦਿੱਤਾ ਪਰ ਕਿਸਾਨ ਚੁੱਪ ਕਰ ਗਏ ਨੇ, ਜਾਂ ਮੈਂ ਇੱਕ ਸੰਯੁਕਤ ਮੋਰਚਾ ਪਾੜਤਾ ਹੈ। ਇਹੋ ਜਿਹੀਆਂ ਗੱਲਾਂ ਮੀਡੀਆ ਵਿੱਚ ਦੇ ਕੇ ਟਾਲ ਦਿੱਤਾ। ਪਰ ਵੇਖੋ, ਇੱਧਰੋਂ ਇਹ ਗੱਲ ਨਹੀਂ ਗੀ, ਨਾ ਤਾਂ ਸਾਡਾ ਸੰਯੁਕਤ ਮੋਰਚਾ ਪਾਟਿਆ, ਨਾ ਪਾੜਦਾ। ਅੱਜ ਵੀ ਤੁਸੀਂ ਵੇਖ ਰਹੇ ਹੋ ਵੀ ਆ ਸਾਡੇ ਉਹਨਾਂ ਜਿਹੜੇ ਕੁਝ ਆਗੂ ਗਏ ਨੇ ਲੜਨ ਵਾਸਤੇ, ਉਹਨਾਂ ਵਾਸਤੇ ਅਸੀਂ ਲਗਾਤਾਰ ਲੜਾਈ ਸ਼ੁਰੂ ਕਰ ਦਿੱਤੀ ਹੈ। ਹੋਰ ਅਸੀਂ ਲੜਾਈ ਨੂੰ ਵਧਾਉਣਾ ਇਹਨੂੰ, ਇਹ ਸੈਂਟਰ ਸਰਕਾਰ ਨਾਲ ਹੋਰ ਲੜਾਈ ਵੱਡੀ ਕਰਾਂਗੇ, ਜਿਵੇਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਉਹਨਾਂ ਧੱਕਾ ਕੀਤਾ, ਇਹ ਲੜਾਈ ਜਾਰੀ ਰੱਖਾਂਗੇ।
ਕੀ ਇਹ ਪ੍ਰੋਪਰ ਤਰੀਕੇ ਨਾਲ ਜਿਹੜਾ ਭਾਰਤ ਬੰਦ ਕੀਤਾ ਗਿਆ, ਹਰ ਦੁਕਾਨਾਂ ਵਾਲਿਆਂ ਨੇ ਭਾਰਤ ਬੰਦ ਕੀਤਾ?
ਦੇਖੋ, ਅਸੀਂ ਸਾਰੇ ਲੋਕਾਂ ਦੀ ਲੜਾਈ ਲੜਦੇ ਹਾਂ। ਵੇਖੋ, ਦੁਕਾਨਾਂ ਵਾਲਿਆਂ ਦੀ ਵੀ ਲੜਾਈ ਹੈ, ਵੱਡੇ ਵੱਡੇ ਮਾਲ, ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਕਾਰਪੋਰੇਟ ਘਰਾਣੇ ਇਹਨਾਂ ਨੇ ਹਿੰਦੁਸਤਾਨ ਵਿੱਚ ਲਿਆਉਣੇ ਨੇ। ਇਹਨਾਂ ਹਿੰਦੁਸਤਾਨ ਵਿੱਚ ਉਹਨਾਂ ਕਾਰਪੋਰੇਟਾਂ ਨੂੰ ਅੱਗੇ ਕਰਨ ਲਈ, ਵਪਾਰ ਲੈਣ ਨੂੰ ਇੱਕ ਮੁੱਠ 'ਚ ਕਰਨ ਵਾਸਤੇ ਇਹਨਾਂ ਨੇ ਇਹ ਪਾਲਿਸੀਆਂ ਬਣਾਈਆਂ ਨੇ। ਅਸੀਂ ਉਹਦੀ ਲੜਾਈ ਵਾਸਤੇ, ਸਾਰਿਆਂ ਦੀ ਲੜਾਈ ਲੜਦੇ ਸੀ, ਤਾਂ ਸੱਦਾ ਦਿੱਤਾ ਬੰਦ ਰੱਖੋ।
ਜਿਨ੍ਹਾਂ ਵੱਲੋਂ ਅੱਜ ਵੀ ਦੁਕਾਨਾਂ ਖੋਲ੍ਹੀਆਂ ਗਈਆਂ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ, ਸਾਡੀ ਅਪੀਲ ਹੈ ਵੀ ਭਰਾਵੋ ਆ ਜਾਓ, ਇਹ ਸੰਘਰਸ਼ਾਂ ਦੇ ਰਾਹ ਤੇ ਆ ਜਾਓ। ਆਉਣ ਵਾਲੇ ਸਮੇਂ ਤੇ ਜਿਹੜੀਆਂ ਸਰਕਾਰਾਂ, ਮੈਂ ਜਿਵੇਂ ਤੁਹਾਨੂੰ ਦੱਸ ਦਿੱਤਾ ਹੈ ਵੀ ਤੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਇਹ ਵਪਾਰ ਨੂੰ ਇੱਕ ਮੁੱਠੀ 'ਚ ਕਰਨਾ ਚਾਹੁੰਦੀ ਏ, ਇਹਨਾਂ ਲੋਕਾਂ ਦੀ ਵੀ ਉਹ ਲੜਾਈ ਏ ਤੇ ਤੁਸੀਂ ਇਹ ਦੁਕਾਨਾਂ ਵਾਲੇ ਆਣ ਕੇ ਸਾਡੇ ਨਾਲ ਸਹਿਯੋਗ ਕਰੋ ਔਰ ਆਪਾਂ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ।
ਦਿੱਲੀ ਜਾਣ ਦੇ ਲਈ ਤੁਹਾਡੀ ਯੂਨੀਅਨ ਦੇ ਵੱਲੋਂ ਨਹੀਂ ਕੋਈ ਫੈਸਲਾ ਲਿਆ ਗਿਆ ਹੁਣ?
ਨਹੀਂ, ਵੇਖੋ, ਸੰਯੁਕਤ ਮੋਰਚੇ ਦਾ ਤਾਂ ਬੰਦ ਦਾ ਸੱਦਾ ਸੀ। ਰੋਡਾਂ ਦੇ ਉੱਤੇ ਬੈਠ ਕੇ ਪ੍ਰਚਾਰ ਕਰਨਾ, ਲੋਕਾਂ ਨੂੰ ਮੋਟੀਵੇਟ ਕਰਨਾ, ਲੋਕਾਂ ਨੂੰ ਸਮਝਾਉਣਾ ਵੀ ਇਹ ਲੜਾਈ ਕਿਹਦੀ ਏ, ਇਹ ਕਿਹਦੇ ਵਾਸਤੇ ਲੜਦੇ ਨੇ, ਇਹਦੀਆਂ ਮੰਗਾਂ ਕੀ ਨੇ। ਮੰਗਾਂ ਦੇ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਰੋਕਣ ਵਾਸਤੇ ਆ, ਜਿਹੜੇ ਵੱਡੇ ਵੱਡੇ ਵੱਡੀਆਂ ਵੱਡੀਆਂ ਕਾਰਖਾਨੇ ਵੱਡੇ ਵੱਡੇ ਮੁੱਠੀ ਵਿੱਚ ਕਰਨ ਵਾਲੇ ਲੋਕ ਨੇ, ਮੋਦੀ ਸਰਕਾਰ ਹੋ ਗਈ ਚਾਹੇ ਪੰਜਾਬ ਸਰਕਾਰ ਹੋ ਗਈ, ਉਹਨਾਂ ਦੇ ਨਾਲ ਚੱਲਣ ਵਾਲੀ ਜਿਹੜੀ ਸਰਕਾਰ ਹੈ, ਉਹਨਾਂ ਨੂੰ ਰੋਕਣ ਵਾਸਤੇ ਇਹ ਲੜਾਈ ਲੜਦੇ ਨੇ।
ਪ੍ਰਧਾਨ ਜੀ, ਹੁਣ ਜੋ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਹਰਿਆਣਾ ਦੀ ਸਰਕਾਰ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਬੜਾ ਵੱਡਾ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਪਰ, ਗੋਲੇ ਸੱਟੇ ਜਾ ਰਹੇ ਨੇ, ਜਿਨ੍ਹਾਂ ਕਰਕੇ ਕਈ ਕਿਸਾਨਾਂ ਦੀਆਂ ਅੱਖਾਂ ਖਰਾਬ ਹੋ ਗਈਆਂ ਨੇ, ਬਹੁਤ ਬਦਸਲੂਕੀ ਕੀਤੀ ਜਾ ਰਹੀ ਹੈ ਹਰਿਆਣਾ ਪੁਲਿਸ ਵੱਲੋਂ, ਉਸ ਦੇ ਬਾਰੇ ਕੀ ਕਹਿਣਾ?
ਵੇਖੋ, ਹਰਿਆਣਾ ਸਰਕਾਰ ਨੇ ਜਿਹੜੇ ਇਹ ਮੰਦਭਾਗੀਆਂ ਗੱਲਾਂ ਕੀਤੀਆਂ ਨੇ, ਸਾਡੇ ਕਿਸਾਨਾਂ ਦੇ ਉੱਤੇ ਹੱਥੀਆਂ ਨਿਹੱਥੇ ਕਿਸਾਨਾਂ ਦੇ ਉੱਤੇ ਉਹਨਾਂ ਗੋਲੀਆਂ ਚਲਾਈਆਂ ਨੇ, ਅੱਥਰੂ ਗੈਸ ਸਿੱਟੇ ਨੇ, ਫੱਟੜ ਕੀਤਾ। ਵੇਖੋ, ਮੰਗਾਂ ਉਹ ਵੀ ਇਹੋ ਨੇ। ਉਸ ਮੰਗਾਂ ਨੂੰ ਅਸੀਂ ਹਰਿਆਣਾ ਸਰਕਾਰ ਦੀ ਪਲ ਬੋਰ ਜ਼ੋਰ ਤੇ ਨਿਖੇਧੀ ਕੀਤੀ ਹੈ, ਅੱਗੇ ਵੀ ਕਰ ਰਹੇ ਹਾਂ, ਹੋਰ ਵੀ ਅਸੀਂ ਐਕਸ਼ਨ ਲੈਣੇ ਨੇ। ਕੱਲ੍ਹ 4 ਘੰਟੇ ਰੇਲਾਂ ਰੋਕ ਕੇ ਜਿਹੜੀ ਸੈਂਟਰ ਦੀ ਸਰਕਾਰ ਸੀ, ਹਰਿਆਣਾ ਦੀ ਸਰਕਾਰ ਨੂੰ ਦੱਸਿਆ ਵੀ ਤੁਸੀਂ ਇਹਨਾਂ ਤੇ ਜਿਹੜੀਆਂ ਗੋਲੀਆਂ ਚਲਾਉਣੀਆਂ ਬੰਦ ਕਰੋ, ਇਹਨਾਂ ਦੀਆਂ ਮੰਗਾਂ ਮੰਨੋ। ਜੇ ਤੁਸੀਂ ਨਹੀਂ ਮੰਨਦੇ, ਅਸੀਂ ਅਗਲੇ ਐਕਸ਼ਨ ਹੋਰ ਵੱਡੇ ਕਰਾਂਗੇ।
ਇੱਕ ਮਨੋਹਰ ਲਾਲ ਖੱਟਰ ਨੇ ਬਿਆਨ ਦਿੱਤਾ ਸੀਗਾ ਹੁਣ ਕੱਲ ਪਰਸੋਂ ਹੀ ਵੀ ਅਸੀਂ ਭਾਰਤ ਨਾਲੋਂ ਵੱਖ ਨਹੀਂ ਹੋਣਾਗਾ, ਪੰਜਾਬ ਆਪਦੇ ਆਪ ਨੂੰ ਵੱਖ ਕਰ ਲਵੇ ਜੇ ਚਾਹੁੰਦਾ ਤਾਂ, ਇਸ ਦੇ ਬਾਰੇ?
ਵੇਖੋ, ਇਹ ਰਾਜਨੀਤਿਕ ਲੋਕਾਂ ਨੇ ਅੱਗੇ ਸਾਡੇ ਵਿੱਚ ਬੜਾ ਵੱਡਾ ਪਾੜ ਪਾਇਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਡਾ ਵੱਡਾ ਸੀਗਾ, ਕਿੱਡਾ ਸਾਫ਼ ਸੁਥਰਾ ਰਾਜ ਸੀਗਾ, ਪਰ ਆਹ ਜਿਹੜੇ ਵਿੱਚ ਲੋਟੂ ਨੇ, ਜਿਹੜੇ ਇਹ ਰਾਜਨੀਤਿਕ ਲੋਕ ਉਹਨਾਂ ਵਪਾਰੀਆਂ ਦੇ ਹੱਥੀਂ ਚੜ੍ਹ ਗਏ ਨੇ, ਇੱਕ ਘਰ ਨੂੰ ਵੱਡਾ ਕਰਨਾ ਚਾਹੁੰਦੇ ਨੇ ਔਰ ਸਾਡੇ ਵਿੱਚ ਪਾੜ ਕੇ ਰਾਜ ਕਰਕੇ ਛੋਟੇ ਛੋਟੇ ਜਿਹੜੇ ਪੰਜਾਬ ਨੂੰ ਟੋਟੇ ਕਰਕੇ ਆਹ ਪੰਜਾਬ ਅੱਗੋਂ ਬੋਲਦਾ ਹੈ, ਪੰਜਾਬ ਸੰਘਰਸ਼ ਲੜਦਾ ਹੈ, ਪੰਜਾਬ ਆਪਦੀਆਂ ਮੰਗੀ ਹੱਕਾਂ ਲੈਂਦਾ ਹੈ। ਇਸ ਕਰਕੇ ਉਹ ਆਂਹਦੇ ਨੇ ਵੀ ਚਲੋ ਇਹਨਾਂ ਨੂੰ ਪੰਜਾਬ ਦੇ ਵਿੱਚ ਸੀਮਿਤ ਕਰ ਦਿਓ, ਬਾਕੀ ਇਹਨਾਂ ਨੂੰ ਵੱਖਰੇ ਕਰ ਦਿਓ, ਇਹਨਾਂ ਨੂੰ ਜੋੜੋ ਹੀ ਨਾ ਹਿੰਦੁਸਤਾਨ ਦੇ ਨਾਲ, ਪਾਕਿਸਤਾਨ ਵਾਂਗੂ ਵੱਖਰਾ ਕੱਢ ਦਿਓ, ਆਪੇ ਬੋਲਣ ਹੀ ਨਾ।